ਕੀ ਕਹਿੰਨੀ ਏ?
ਮੇਰਾ ਤਾਂ ਜੀ ਕਰਦਾ ਮਾਰਾਂ ਤੇ ਸਿਰ ਤੇ ਇਸੇ ਨਾਲ ਛੇਰੇ ਦਾ ਪਾੜ ਕੇ ਰੱਖਦਾ।
ਮੁੰਡੇ ਮੁੰਡੇ ਪੀ ਲੈਂਦੇ।
ਨਹੀਂ, ਆਪਣੇ ਘਰ ਚ ਪੀਂਦਾ ਕੌਣ ਆ?
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੈੱਕ ਮਹਿੰਗੇ ਕਰਤੇ ਨੀ ਦਰਸ਼ਨ ਹੁਣ ਮਿੱਤਰਾਂ ਦੇ ਮਹਿੰਗੇ, ਵਾਕਈ ਮਹਿੰਗੇ ਹੋ ਗਏ ਸੂਰਜ ਦੇ ਦਰਸ਼ਨ। ਕਦੇ ਕਦੇ ਹੀ ਚੰਦਰਾ ਨਜ਼ਰ ਆਉਂਦਾ, ਹੁਣ ਤਾਂ ਵੇਖ ਸੂਰਜ ਜਿਵੇਂ ਚੰਦਰਮਾ ਵਾਂਗੂ ਗੋਲ ਗੋਲ ਬਣਿਆ ਫਿਰਦਾ ਵੇਖ।
ਹੁਣ ਹੁਣ ਆ ਕਿੱਥੋਂ ਆ ਗਈ?
ਇਹ ਤਾਂ ਕੱਲ ਦੀ ਪਈ ਪਈ ਵਿੱਚ, ਕੱਲ ਦੀ ਪਈ ਇਹ ਤਾਂ।
ਹੈਂ
ਲੈ ਫੜਾ
ਮੰਮੀ, ਆ ਪਤਾ ਗੱਡੀ ਦੇ ਵਿੱਚੋਂ ਨਿਕਲੀ ਆ ਮਗਰਲੀ ਸੀਟ ਚੋਂ। ਇਹ ਕਹਿੰਦਾ ਸੈਮ ਬਰਾੜ ਰੱਖ ਗਿਆ ਵਿੱਚ।
ਨਹੀਂ, ਸੈਮ ਬਰਾੜ ਨੂੰ ਜ਼ਿਆਦੀ ਉੱਥੇ ਸੀਗੀ ਵੀ ਉਹਨੇ ਵਿੱਚ ਰੱਖ ਕੇ ਜਾਣੀ ਸੀਗੀ।
ਬੋਤਲ ਤਾਂ ਵਿਖਾ,
ਉਹਦਾ ਤਾਂ ਮੈਨੂੰ ਪਤਾ ਵੀ ਜਦੋਂ ਉਹਦੇ ਨੇੜੇ ਨਹੀਂ ਜਾਂਦਾ ਉਹਦੇ।
ਬੋਤਲ ਤਾਂ ਵਿਖਾ ਕਿਹੜੀ ਆ, ਚੰਦਰੇ ਪੀਂਦੇ ਕਿਹੜੀ ਬੋਤਲ
ਆਹੋ, ਤੇ ਫੇਰ ਹੁਣ
ਵੇਖ ਲੈ ਹੁਣ।
ਹੈਂ?
ਹੁਣ
ਹੁਣ ਤੈਨੂੰ ਕਿਵੇਂ ਪਤਾ ਲੱਗਾ ਵੀ ਬੋਤਲ ਕਿਹੜੀ ਆ?
ਮੰਮੀ ਕੋਈ ਮਾੜੀ ਸ਼ੈ ਲੱਗਦੀ, ਮੈਨੂੰ ਤਾਂ ਪਤਾ ਨਹੀਂ ਇਹ ਕੀ ਹੈ ਭਾਈ, ਮੈਨੂੰ ਗਲਤੀ
ਇਹਨੂੰ ਤਾਂ ਪਤਾ ਹੀ ਨਹੀਂ ਹੁਣੇ ਕੀ ਆ।
ਨਾ, ਤੈਨੂੰ ਤਾਂ ਪਤਾ ਹੀ ਨਹੀਂਗਾ।
ਹੈ ਇਹ ਮੈਂ ਤਾਂ, ਪਰ ਮੈਨੂੰ ਲੱਗਦੀ ਹੈ ਕੋਈ ਸ਼ੈ ਮਾੜੀ ਆ ਵੀ ਇਹ ਪੀਣ ਵਾਲੀ ਚੀਜ਼ ਨਹੀਂ ਹੈਗੀ ਇਹ, ਮੈਂ ਤੈਨੂੰ ਸਹੀ ਦੱਸਾਂ ਤੇ। ਗੋ ਐਵੇਂ ਨਾ ਐ ਤੜਕੇ ਹੀ ਪੀਣ ਲੱਗ ਪੈਣਾ ਤੂੰ, ਮਾੜੀ ਗੱਲ ਤੇਰੇ ਹੱਥ ਤੇ ਆ, ਤੜਕੇ ਹੀ ਨਾ ਪੀਆ ਕਰੇ, ਮਾੜੀਆਂ ਸ਼ੈਵਾਂ ਇਹ ਚੰਗੀਆਂ ਸ਼ੈਵਾਂ ਨਹੀਂ ਹੈਗੀਆਂ। ਤੜਕੇ ਹੀ ਦਾਰੂ ਦੀ ਬੋਤਲ ਫੜ ਕੇ ਤੁਰਿਆ ਫਿਰਦਾ ਤੂੰ। ਮੈਂ ਰੋਕ ਲੈ, ਮੁੰਡਾ ਤੇਰਾ ਵਿਗੜਦਾ ਜਾਂਦਾ, ਤੜਕੇ ਨਰਨੇ ਕਾਲਜੇ ਦਾਰੂ ਚੱਕੀ ਫਿਰਦਾ।
ਆ ਫੜ ਲਕੋੜਾ।
ਇਹ ਮੈਨੂੰ ਪਤਾ ਟਰੈਕਟਰ ਲਈ ਬੋਤਲ ਲੈ ਕੇ ਆਏ ਆ, ਮੈਨੂੰ ਨਾ ਚਾਰੋ ਕਿਸੇ ਨੂੰ।
ਮੰਮੀ ਤੇਰੀ ਸੌ ਲਗੇ ਰਾਤੀ ਇਹ ਵਿਆਹ ਦੇ ਵਿੱਚ ਡੱਫੀ ਗਿਆ, ਇੱਕ ਬੋਤਲ ਇਹਨਾਂ ਤੋਂ ਵੱਧ ਗਿਆ, ਚੇਪ ਲੱਗੀ ਦਾਰੂ ਆਏ ਸਵਿਫਟ ਦੀ ਡਿੱਗੀ ਚੋਂ ਕੱਢ ਕੇ ਲਿਆ। ਸੌ ਲੱਗੇ
ਕੋਈ ਨਹੀਂ ਦਾਰੂ ਕੱਲ ਤਾਂ ਪੀਤੀ ਨਹੀਂ ਮੈਂ ਤੇ,
ਕਿਹੜੇ ਵਿਆਹ ਤੇ ਰਾਤ ਗਿਆ ਸੀ? ਉੱਥੇ ਤੱਕ ਉੱਥੇ ਸ਼ਰਾਬ ਹੈ ਨਹੀਂ ਸੀ ਜਿੱਥੇ ਮੈਂ ਗਏ ਸੀ।
ਇਹਨਾਂ ਨੇ ਬਾਹਰ ਲਿਆ ਕੇ ਪੀਤੀ। ਇਹਨੂੰ ਕਿਹੜਾ ਸੌ ਆਇਆ, ਇਹਨੂੰ ਕਿਹੜਾ ਸੌ ਗਾ
ਨਹੀਂ ਪੀਤੀ ਦਾਰੂ, ਦਾਰੂ ਨਹੀਂ ਪੀਤੀ,
ਨਹੀਂ, ਦੱਸ।
ਨਹੀਂ ਪੀਤੀ।
ਦਾਰੂ ਕਿਸੇ ਨੇ ਨਹੀਂ ਪੀਤੀ,
ਮੈਂ ਤੇ ਮੰਮੀ ਤੇਰੀ ਸੌ ਲੱਗੇ ਕੱਲ ਇਹਨਾਂ ਨੇ ਵਿਆਹ ਤੇ ਦਾਰੂ ਪੀਤੀ।
ਨਹੀਂ ਪੀਤੀ ਦਾਰੂ।
ਆਹ ਬੋਤਲ ਕੱਲ ਵਾਲੀ ਵਿਆਹ ਵਾਲੀ ਦਾਰੂ ਅੱਜ ਤੋੜੀ ਆ।
ਜੇ ਦਾਰੂ ਪੀਤੀ ਹੁੰਦੀ ਇਹ ਘਰੇ ਵੱਧ ਕੇ ਨਾ ਹੁੰਦੀ।
ਆਹ ਕੀ ਬਲੈਕ ਐਂਡ ਵਾਈਟ ਕਿਹੜੀ ਆ ਇਹ?
ਇਹ ਕਿਹੜੀ ਦਾਰੂ?
ਆ ਫੋਰ ਸੇਲ ਪੀਨ ਫੋਨ ਪੰਜਾਬ।
ਓ ਮਾਈ ਗੋਡ।
For sale only Punjab.
ਹੋ ਕੱਲ ਜੇ ਮੈਂ ਤੇ ਕੱਲ ਦਾਰੂ ਪੀਤੀ ਹੁੰਦੀ ਇਹ ਵੱਧ ਕੇ ਘਰੇ ਨਹੀਂ ਆਉਣੀ।
ਦੱਸ।
ਦੋ ਬੋਤਲਾਂ ਹੀ ਸੌ ਲੱਗੇ
ਇਹ ਤਾਂ ਹੈਗੀ ਬੰਦ ਆ ਤੇ ਇਹ ਕਿ- ਖੁੱਲੀ ਨਹੀਂ ਅਜੇ।
ਨਹੀਂ ਦਾਰੂ ਪੀਤੀ ਨਹੀਂ,
ਆ ਵੇ ਤੈਨੂੰ ਆ ਢੱਕਣ ਦੇ ਵੇਖ, ਸਲਿੱਪ ਸਭ ਕੁਝ ਲੱਗਾ ਆ ਵੇ।
ਨਹੀਂ ਪੀਤੀ ਦਾਰੂ, ਇਹ ਉਵੇਂ ਦੀ ਉਵੇਂ ਹੀ ਪਈ ਵਿੱਚ ਵਿਚਾਰੀ। ਇਹ ਟਰੈਕਟਰ ਵਾਸਤੇ ਲਈ ਸੀ।
ਇਹ ਜੋਤ, ਸੈਮ ਬਰਾੜ, ਜੋ ਆਪਣਾ ਰਾਜਾ ਪ੍ਰਵੀਨ।
ਰਾਜਾ, ਜਸਪਾਲ, ਪ੍ਰਵੀਨ, ਇਹ ਸਾਰੇ ਇਹ ਸਾਰੇ ਹਿੱਸੇਦਾਰ ਆ ਇਹਦੇ ਵਿੱਚ।
ਮੈਨੂੰ ਪਤਾ ਕਿਹੜੇ ਗੇੜੇ ਬਾਹਰ ਕੱਢਣ ਜਾਂਦੇ ਸੀ ਘੜੀ ਘੜੀ।
ਕਹਿੰਦੇ ਜਿਹੜਾ
ਆ ਮੰਨ ਗਿਆ ਹਿੱਸੇਦਾਰੀ ਉਹ ਵੇਖ ਲਾ ਆ
ਆਹ ਵੇਖ ਲੈ, ਹੁਣ ਮੰਨ ਗਿਆ ਨਾ।
ਉਹ ਵਿਆਹ 'ਚ
ਹੁਣ।
ਆਈ ਮੰਨ ਜਾਣਾ ਇੱਥੇ ਆ ਰਹੀ ਤਾਂ ਪੈਰਾਂ ਤੋਂ ਕੱਢ ਕੇ ਅਗਲੇ।
ਨਹੀਂ ਸੀ, ਵਿਆਹ 'ਚ ਨਹੀਂ। ਨਾ ਨਾ ਤੋੜੀ ਨਾ ਗੱਗੂ, ਮਹਿੰਗੀ ਲੱਗਦੀ ਮੈਨੂੰ, ਨਾ ਤੋੜੀ।
ਆਹੋ, ਨਹੀਂ ਤੇ ਹੁਣ ਤੈਨੂੰ ਕਿਵੇਂ ਪਤਾ ਵੀ ਮਹਿੰਗੀ? ਤੈਨੂੰ ਤਾਂ ਪਤਾ ਹੀ ਨਹੀਂ ਪਿਆ ਕੀ ਚੀਜ਼ ਹੁੰਦੀ ਆ।
ਓਏ ਇਹ ਚੀਜ਼ਾਂ ਹੈ ਮਾੜੀਆਂ ਹੀ ਆ ਪਰ ਮਹਿੰਗੀ ਆ, ਨਾ ਤੋੜੋ। ਇਹੋ ਜਿਹੀਆਂ ਚੀਜ਼ਾਂ ਰੱਖ ਦੇਈਆਂ ਹੁੰਦੀਆਂ ਸਾਂਭ ਕੇ, ਕਿ ਨਹੀਂ ਵੀ?
ਹਾਂ, ਕੀ ਕਹਿਨੀ ਏ?
ਮੇਰਾ ਤਾਂ ਜੀ ਕਰਦਾ ਮਾਰਾਂ ਤੇ ਸਿਰ 'ਚ ਤੇ ਇਸੇ ਨਾਲ ਛੇਰੇ ਦਾ ਪਾੜ ਕੇ ਰੱਖਦਾ ਜਿਹੜੇ ਇਹਨੂੰ ਪਖੰਡ ਜੇ ਆਉਂਦੇ ਆ।
ਨਾ ਇਹ ਮਹਿੰਗੇ ਪਾ ਦੀ ਦਾਰੂ ਤੋੜਦੀ ਨਾ ਨਾ ਤੋੜੀ, ਨਾ ਨਾ ਬੇਅੰਤ ਵਾਲੀ
ਮਾਰ ਤੋੜ ਦੇ, ਤੋੜ ਦੇ ਮੰਮੀ, ਕੋਈ ਚੱਕਰ ਨਹੀਂ, ਭੜਕਾ ਦੇ।
ਨਹੀਂ ਤਾਂ ਫਿਰ ਮਿੰਟਾਂ ਕਾਹਤੋਂ ਕਰਦਾ ਤੂੰ ਜਦੋਂ ਪੀਂਦਾ ਨਹੀਂ ਕਰਦਾ ਨਹੀਂ?
ਐਵੇਂ ਸ- ਕਿਸੇ ਦਾ ਖਰਚਾ ਵਧਾ ਦੇਂਗੇ, ਇਹ ਤਾਂ ਪੀਂਦਾ ਹੀ ਹੋਣਾ ਵਿਚਾਰਾ, ਮੈਂ ਤਾਂ ਪੀਂਦਾ ਨਹੀਂ। ਚੱਲ ਓਏ ਮੁ- ਮੁੰਡੇ ਮੰਡੇ ਪੀ ਲੈਂਦੇ ਆਪਣੇ ਘਰੇ ਤਾਂ ਕੋਈ ਵੀ ਨਹੀਂ ਪੀਂਦਾ।
ਕੌਣ ਪੀਂਦਾ ਵਾ? ਨਹੀਂ, ਆਪਣੇ ਘਰ ਚੋਂ ਪੀਂਦਾ ਕੌਣ ਆ? ਨਹੀਂ ਤਾਂ ਫਿਰ ਤੈਨੂੰ ਕੀ ਤਰਸ ਆਉਂਦਾ ਵਾ?
ਤੇ ਤਰਸ ਐ ਆਉਂਦਾ ਵੀ
ਭਾਵੇਂ ਮੈਂ ਇਹਨੂੰ ਤੋੜਾਂ ਤੇ ਭਾਵੇਂ ਉਹਨੂੰ ਸੁੱਟਾਂ, ਭਾਵੇਂ ਕੀ ਕਰਾਂ।
ਉਹ ਨਹੀਂ, ਚੱਲ ਉਹ ਨਾ ਵਿਚਾਰੇ ਪੀ ਲੈਣਗੇ।
ਕੌਣ ਪੀ ਲੈਣਗੇ?
ਮੁੰਡੇ ਮੰਡੇ ਆ ਜਾਂਦੇ ਕਈ ਵਾਰੀ ਗਲਤ ਪੈ- ਬਾਅਦ ਚ ਫਿਰ ਮੰਗ ਕੇ ਲਿਆਉਣੀ ਪੈਣੀ। ਮਹਿੰਗੀ ਭਾਰੀ ਦਾਰੂ, ਇੰਨੀ ਮਹਿੰਗੀ ਖਰੀਦਾ।
ਅੱਗੇ ਤਾਂ ਤੂੰ ਮੰਗ ਕੇ ਲਿਆਉਣਾ ਵਾ।
ਕੋਈ ਨਹੀਂ, ਉਹ ਵੇਖ ਲੈ, ਲੈ ਗਿਆ ਨਾ, ਜਾ ਲੈ, ਮੰਮੀ ਤੋਂ ਖੋ ਕੇ ਲੈ ਗਿਆ ਈ ਆ ਦਰ ਫਟੇ ਮੂੰਹ।
ਮੈਂ ਆਪੇ ਸਾਈਡ ਤੇ ਸਾਂਭ ਦੂੰਗਾ, ਮੈਂ ਨਹੀਂ ਕਿਸੇ ਨੂੰ ਹੱਥ ਲਾਉਂਦਾ। ਸਤਿ ਸ੍ਰੀ ਅਕਾਲ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu ਤੇ gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।